ਸਵਾਗਤ ਹੈ ਤੁਹਾਡਾ ਸਾਡੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਕਣਕ ਬੀਜਣੀ ਆ ਤੇ ਇੱਕ ਡਰਿਲ ਜੌਂਡੀਅਰ ਮਗਰ, ਇੱਕ ਆਪਾਂ ਪਾਵਾਂਗੇ ਆਪਣੇ ਅਰਜਨ ਮਗਰ। ਪਹਿਲਾਂ ਬੀਜ ਛੱਡ ਕੇ ਆਵਾਂਗੇ ਖੇਤ, ਉਹ ਬੀਜ ਲੱਦੀ ਜਾਂਦੇ ਆ। ਉਸ ਤੋਂ ਬਾਅਦ ਉਹਦੇ ਮਗਰ ਪਾਵਾਂਗੇ ਡਰਿਲ ਤੇ ਉਹ ਵਿਖਾਉਣੇ ਤੁਹਾਨੂੰ। ਹਾਂਜੀ, ਬੀਜ ਵਾਲੀ ਟਰਾਲੀ ਆਪਾਂ ਲਾ ਦਿੱਤੀ ਖੇਤ। ਹੁਣ ਆਪਾਂ ਚੱਲੇ ਡਰਿਲ ਲੈਣ ਤੇ ਮਿਲਦੇ ਆ ਤੁਹਾਨੂੰ। ਕਣਕ ਦੀ ਬਿਜਾਈ ਦਾ ਕੰਮ ਕਰਤਾ ਸ਼ੁਰੂ ਤੇ ਟਰੈਕਟਰ ਲੱਗਿਆ ਪਿਆ ਤੇ ਇਹਦਾ ਇਹ ਬੀਜ ਸੈੱਟ ਕਰਨ ਵਾਲਾ, ਫਿਰ ਇਹਨੂੰ ਵੀ ਚਲਾਉਣੇ ਆ। ਤੇ ਹਾਂਜੀ, ਆ 4 ਕਿੱਲੇ ਬੀਜੇ ਗਏ, ਆਖਰੀ ਜਿਹੜਾ ਆਹ, ਉਹ ਤੋਂ ਬਾਅਦ ਉਹ 4 ਕਿੱਲੇ ਜਾਵਾਂਗੇ ਤੇ ਮਿਲਦੇ ਹਾਂ। ਆ 4 ਕਿੱਲਿਆਂ 'ਚ ਵੀ ਨਿਬੜ ਗਿਆ ਕਣਕ ਦਾ ਕੰਮ ਤੇ ਆਖਰੀ ਜਿਹੜਾ ਰਹਿ ਗਿਆ, ਬਾਅਦ ਆਪਾਂ ਉਹ 5 ਕਿੱਲਿਆਂ ਜਾਵਾਂਗੇ। ਦੇਖਦੇ ਹਾਂ ਅੱਗੇ ਵਿਖਾਉਣੇ ਤੁਹਾਨੂੰ। ਹਾਂਜੀ, ਉਹ 5 ਕਿੱਲੇ ਬੀਜੇ ਗਏ ਤੇ ਹੁਣ ਆਹ ਵਾਲਾ ਰਹਿ ਗਿਆ। ਤੇ ਉਸ ਤੋਂ ਬਾਅਦ ਰਹਿ ਗਿਆ ਵਾ, ਬਾਅਦ 'ਚ ਆਪਣਾ ਕਣਕ ਦਾ ਕੰਮ ਨਿਬੜ ਜੂ। ਮਿਲਦੇ ਆ। ਕਣਕ ਬੀਜੀ ਗਈ ਸਾਰੀ। ਤਾਂ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ ਤੇ ਆਪਾਂ ਵੀਡੀਓ ਨੂੰ ਕਰਦੇ ਐਂਡ। ਧੰਨਵਾਦ।